ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਆ ਮੇਰੇ ਪਿੱਛੇ ਤੁਸੀਂ ਜਿਹੜਾ ਜੰਤਰ ਦੇਖ ਰਹੇ ਹੋ,
ਇਹ ਆ ਦੋਸਤੋ ਸਪਰੇਅ ਵਾਲਾ ਡਰੋਨ। ਇਹਦੇ ਨਾਲ ਆਪਾਂ ਅੱਜ ਗੰਨੇ ਤੇ ਸਪਰੇਅ ਕਰਾਂਗੇ ਤੇ ਨਾਲੇ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆ। ਤੇ ਮਿੱਤਰੋ, ਜਿਹਨੇ ਜਿਹਨੇ ਆਪਣਾ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਤੇ ਆਪਣਾ Facebook page ਵੀ ਫੋਲੋ ਕਰ ਲਿਓ। ਹਾਂਜੀ, ਤੇ ਦੋਸਤੋ, ਇਹ ਆ ਜੀ ਸਪਰੇਅ ਵਾਲਾ ਡਰੋਨ। ਇਹਦੇ ਨਾਲ ਅੱਜ ਆਪਾਂ ਫਸਟ ਟਾਈਮ ਗੰਨੇ ਤੇ ਸਪਰੇਅ ਕਰਨ ਲੱਗੇ ਆ। ਇਹ ਆਪਣਾ ਪਹਿਲਾ ਐਕਸਪੀਰੀਅੰਸ ਆ ਇਹਦੇ ਨਾਲ ਸਪਰੇਅ ਕਰਾਉਣ ਦਾ, ਤੇ ਇਹ ਕੰਪਨੀ ਥਰੂ ਹੀ ਆਇਆ ਵਾ ਤੇ ਇਹਦੀ ਪੂਰੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ। ਇਹ ਜੇ ਕਿਸੇ ਵੀਰ ਨੇ ਕਰਵਾਉਣੀ ਹੋਵੇ ਤੇ ਇਹਨਾਂ ਨੰਬਰ ਦਿੱਤਾ ਵਾ, ਇੱਥੇ ਬੁਕਿੰਗ ਕਰਵਾ ਸਕਦੇ ਹਾਂ ਆਪਾਂ ਤੇ ਸਪਰੇਅ ਆਪਾਂ ਕਰਵਾ ਸਕਦੇ ਹਾਂ। ਤੇ ਬਾਕੀ ਆਪਾਂ ਦੱਸਦੇ ਹਾਂ ਤੁਹਾਨੂੰ ਕੀ ਕੀ ਇਹਦਾ ਹਿਸਾਬ ਕਿਤਾਬ ਆ। ਆਪਾਂ ਪੰਜ ਕੁ ਕਿੱਲਿਆਂ 'ਤੇ ਸਪਰੇਅ ਕਰਾ ਰਹੇ ਹਾਂ। ਆਹ ਆਪਾਂ ਦਵਾਈ ਵਰਤ ਰਹੇ ਹਾਂ, ਇਹ ਫੰਗਸ ਵਾਸਤੇ ਤੇ ਨਾਲ ਆਪਾਂ ਸਾਂਗੇ ਸੁੰਗੇ ਵਾਸਤੇ ਦਵਾਈ ਆ। ਇਹ ਆਪਾਂ ਵਰਤਾਂਗੇ ਤੇ ਇਹ ਤਿੰਨਾਂ ਨੂੰ ਮਿਕਸ ਕਰਕੇ ਪਾਵਾਂਗੇ ਆਪਾਂ ਡਰੋਨ 'ਚ ਤੇ ਫਿਰ ਆਪਾਂ ਕਰਾਂਗੇ ਸਪਰੇਅ। ਦੋਸਤੋ, ਇਹਦਾ ਨਾ ਸਪਰੇਅ ਹੈ ਤਾਂ ਵਧੀਆ ਲੱਗਾ ਡਰੋਨ, ਪਰ ਇਹਦੇ ਵਿੱਚ ਪਾਣੀ ਬਸ ਦਸ ਲੀਟਰ ਹੀ ਪੈਣਾ ਇੱਕ ਵਾਰੀ 'ਚ, ਤੇ ਦਸ ਲੀਟਰ ਦੇ ਨਾਲ ਨਾ ਇੱਕ ਦਵਾਈ ਪਾਣੀ ਪਾ ਲਿਆ ਵਾ, ਹੁਣ ਇਹ ਘੋਲਣ ਡਿਆ ਵਾ ਤੇ ਇੱਕ ਕਿੱਲਾ ਸਪਰੇਅ ਕਰਦਾ ਵਾ। ਇੱਕ ਕਿੱਲੇ ਦੇ ਵਿੱਚ ਬਸ ਦਸ ਲੀਟਰ ਪਾਣੀ ਬਿਲਕੁਲ ਮੀਂਹ ਦੀ ਬਿਲਕੁਲ ਭੂਰ 'ਚ ਹੀ ਪਾਉਣੀ ਆ, ਪੱਤਿਆਂ ਦੇ ਉੱਪਰ ਉੱਪਰ ਹੀ। ਤੇ ਰਿਜ਼ਲਟ ਬਾਕੀ ਇਹਦਾ ਪਤਾ ਲੱਗੂਗਾ, ਫਿਰ ਤੁਹਾਨੂੰ ਵੀ ਦੱਸਾਂਗੇ ਕਿੱਦਾਂ ਦਾ। ਤੇ ਇਹ ਆ ਵੀ ਪਾਣੀ ਵੇਸਟ ਵੀ ਨਹੀਂ ਹੁੰਦਾ, ਜਿੱਦਾਂ ਦੂਜੇ ਪੰਪ ਨਾਲ ਵੇਸਟ ਕਾਫੀ ਹੋ ਜਾਂਦਾ ਵਾ। ਬਾਕੀ ਪੰਜਾਬ 'ਚ ਤਾਂ ਅਜੇ ਬਿਲਕੁਲ ਨਵੀਂ ਟੈਕਨੋਲੋਜੀ ਆ ਤੇ ਆਪਣੇ ਇੱਧਰ ਇਲਾਕੇ 'ਚ ਤਾਂ ਬਹੁਤ ਘੱਟ ਆ, ਮਤਲਬ ਵੀ ਕਰਾ ਵੀ ਫਸਟ ਟਾਈਮ ਰਹੇ ਆ ਤੇ ਦੇਖਿਆ ਵੀ ਫਸਟ ਟਾਈਮ ਹੀ ਆ। ਤੇ ਹੁਣ ਇਹ ਚਲੋ ਦੇਖਦੇ ਹਾਂ, ਲੱਗਾ ਸਟਾਰਟ ਕਰਨ। ਇਹਦੇ ਵਿੱਚ ਸਾਰਾ ਦਵਾਈ ਦਵਾਈ ਪਾ ਲਈ ਆ ਉਹਨੇ, ਬੈਟਰੀਆਂ ਰੱਖ ਕੇ ਸਟਾਰਟ ਕਰ ਲਿਆ ਇਹਨੂੰ। ਤੇ ਬਾਕੀ ਇਹਦੇ ਹੱਥ 'ਚ ਆ, ਇਹਨੇ ਮੈਪ ਵਗੈਰਾ ਸਿਲੈਕਟ ਕਰ ਲੈਂਦੇ ਆ ਸਾਰਾ।
ਇਹਦੇ ਕੋਲ ਨਾਲ ਹੀ ਸਕਰੀਨ ਆ ਰਿਮੋਟ ਦੇ ਵਿੱਚ ਹੀ, ਉਹਦੇ ਵਿੱਚ ਇਹਨੇ ਸਾਰਾ ਜ਼ਮੀਨ ਦਾ ਜਿੰਨੇ ਜਗ੍ਹਾ 'ਚ ਆਪਾਂ ਕਰਨੀ ਮੈਪ ਸਿਲੈਕਟ ਕਰ ਲੈਣਾ ਵਾ। ਉਹਦੇ ਉਸ ਏਰੀਏ ਦੇ ਵਿੱਚ ਵਿੱਚ ਹੀ ਡਰੋਨ ਨੇ ਰਹਿਣਾ ਵਾ, ਉਹ ਤੋਂ ਬਾਹਰ ਨਹੀਂ ਇਹਨੇ ਜਾਣਾ। ਤੇ ਹੁਣ ਬਸ ਉੱਡਣ ਦੀ ਤਿਆਰੀ ਹੈ ਇਹਦੀ।
ਪੁੱਤੇ ਡਾਉਣੇ ਆ।
ਉਹ ਹੋ ਗਿਆ ਸਟਾਰਟ। ਤੇ ਆਹ ਦੇਖੋ, ਨਾਲ ਹੀ ਸਪਰੇਅ ਸਟਾਰਟ ਹੋ ਗਈ ਹੈ, ਨਾਲ ਹੀ ਉੱਡ ਗਿਆ। ਇਹ ਰੇਂਜ ਬਹੁਤ ਆ ਇਹਦੀ, ਮਤਲਬ ਵੀ ਤਿੰਨ ਚਾਰ ਪੰਜ ਕਿੱਲੇ ਤੱਕ ਇੱਦਾਂ ਹੀ ਇੱਕ ਜਗ੍ਹਾ ਖੜ੍ਹ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਆਪਣਾ ਇਹਦੇ ਨਾਲ ਇਹ ਆ ਵੀ ਜਿਹੜਾ ਘੰਟਿਆਂ ਦਾ ਕੰਮ ਹੀ ਉਹ ਮਿੰਟਾਂ ਦਾ ਹੋ ਗਿਆ। ਇਹ ਦਸ ਮਿੰਟ ਤੋਂ ਘੱਟ ਲਾਉਂਦਾ ਇੱਕ ਕਿੱਲੇ 'ਚ, ਦਸ ਮਿੰਟ ਤੋਂ ਥੋੜ੍ਹਾ ਟਾਈਮ ਲੱਗਦਾ ਤੇ ਇਹਨੇ ਪੂਰੇ ਕਿੱਲੇ 'ਚ ਸਪਰੇਅ ਕਰ ਦੇਣੀ ਆ। ਬਾਕੀ ਆਪਣਾ ਪੰਜ ਕਿੱਲਿਆਂ 'ਚ ਕਰਵਾਉਣੀ ਆ, ਤਿੰਨ ਕਿੱਲੇ ਇੱਥੇ ਇਕੱਠੇ ਆ, ਇੱਥੇ ਇੱਕੋ ਜਗ੍ਹਾ ਖੜ੍ਹ ਕੇ ਤਿੰਨਾਂ ਕਿੱਲਿਆਂ 'ਚ ਇਹਨੇ ਸਪਰੇਅ ਕਰ ਦੇਣੀ ਆ।
ਰੇਂਜ ਬੜੀ ਇਹਦੀ।
ਸਪਰੇਅ ਹੋ ਰਹੀ ਆ ਕਿਸਾਨ ਭਰਾਵੋ, ਤੇ ਇਹ ਆਪਾਂ ਗੰਨਾ ਸੀ ਓ ਦੋ ਸੌ ਅਠੱਤੀ ਦੇ ਉੱਪਰ ਸਪਰੇਅ ਕਰਾ ਰਹੇ ਹਾਂ ਜੀ। ਇਹ ਪਿਛਲੀ ਵਾਰ ਜਿਹੜਾ ਬਿਮਾਰੀ ਨਾਲ ਲਗਭਗ ਸਾਰਿਆਂ ਦਾ ਹੀ ਗੰਨਾ ਇਹ ਖਰਾਬ ਹੋ ਗਿਆ ਸੀ, ਇਸ ਵਾਰੀ ਆਪਾਂ ਇਹਨੂੰ ਬਚਾਇਆ ਵਾ। ਇਹ ਮੋਢਾ ਵਾ ਜੀ, ਤੇ ਇਹਨੂੰ ਆਪਾਂ ਸਪਰੇਅ ਨਾਲ ਕਹਿ ਸਕਦੇ ਹਾਂ ਜਾਂ ਦਵਾਈਆਂ ਦੀ ਹੈਲਪ ਨਾਲ ਇਹਨੂੰ ਆਪਾਂ ਇਸ ਲਈ ਬਚਾਇਆ ਵਾ। ਅਤੇ ਪਹਿਲਾਂ ਵੀ ਜਿਹੜੀਆਂ ਸਪਰੇਆਂ ਕੀਤੀਆਂ ਸੀਗੀਆਂ ਉਹ ਵੀ ਵੀਡੀਓ ਵੀ ਪਾਈਆਂ ਸੀ। ਬਾਕੀ ਜੇ ਕਿਸੇ ਭਰਾ ਨੇ ਜਾਣਕਾਰੀ ਲੈਣੀ ਹੋਵੇ ਉਹਦੇ ਬਾਰੇ ਵੀ ਇਹਨੂੰ ਆਪਾਂ ਕਿੱਦਾਂ ਇਸ ਵਾਰੀ ਵਧੀਆ ਮਤਲਬ ਵੀ ਇਹਦਾ ਝਾੜ ਲਵਾਂਗੇ, ਪੂਰਾ ਬਚਾ ਕੇ ਰੱਖਿਆ ਇਹਨੂੰ, ਨਾ ਇਹਨੂੰ ਫੰਗਸ ਦਾ ਬਿਮਾਰੀ ਹੈ ਐਰਕਾਂ ਅਤੇ ਨਾ ਇਹਨੂੰ ਸਾਂਗੇ ਵਾਲੀ ਆ, ਨਾ ਰੈੱਡ ਰੋਟ ਪਈ ਆ ਇਹਨੂੰ, ਅਤੇ ਬਿਲਕੁਲ ਹਰਿਆ ਭਰਿਆ ਹੁਣ ਤੱਕ ਗੰਨਾ ਵਾ। ਬਾਕੀ ਹੁਣ ਇਹਨੂੰ ਬੰਨ੍ਹ ਕੇ ਆਪਾਂ ਫਿਰ ਸਪਰੇਅ ਕਰਤੀ ਆ। ਅਤੇ ਆਹ ਦੇਖੋ ਕਿਸਾਨ ਭਰਾਵੋ, ਇਹ ਫੇਰ ਆ ਗਿਆ, ਹੁਣ ਦੂਜਾ ਕੈਨ ਲਾਉਣ ਲੱਗਾ। ਇਹ ਦਵਾਈ ਘੋਲ ਕੇ ਇਹਨੇ ਵਿੱਚ ਭਰਤੀ ਹੈ। ਦਵਾਈ ਭਰ ਕੇ ਤੇ ਫਿਰ ਇਹਨਾਂ ਨਾਲ ਹੀ ਹੁਣ ਸਟਾਰਟ ਕਰ ਦੇਣਾ ਵਾ। ਅਤੇ ਇਹਦੀ ਬੈਟਰੀ ਮੇਰੇ ਹਿਸਾਬ ਨਾਲ ਇੱਕ ਵਾਰੀ ਇਹਨਾਂ ਚੇਂਜ ਕਰਨੀ ਆ, ਕਿਉਂਕਿ ਬੈਟਰੀ ਇਹਦੀ ਨਾ ਇੱਕ ਵਾਰੀ 'ਚ ਦੋ ਕੁ ਕਿੱਲੇ ਕੱਢਦੀ ਆ। ਫਿਰ ਬੈਟਰੀਆਂ ਇਹਨਾਂ ਨੇ ਐਕਸਟਰਾ ਰੱਖੀਆਂ ਵਾ, ਇੱਕ ਦਿਨ ਜੋਗੀ ਇਹਨਾਂ ਬੈਟਰੀਆਂ ਰੱਖੀਆਂ ਹੁੰਦੀਆਂ ਨਾਲ। ਗਾੜੀ ਬਾਕੀ ਟੈਕਨੋਲੋਜੀ ਅਜੇ ਆਊਗੀ, ਅਜੇ ਤਾਂ ਘੱਟ ਆ ਟੈਕਨੋਲੋਜੀ, ਥੋੜ੍ਹੀਆਂ ਬੈਟਰੀ ਹੈਵੀ ਕਰਨਗੇ ਜਿਹੜਾ ਇੱਕ ਇੱਕ ਵਾਰੀ 'ਚ ਇੱਕੋ ਦਿਨ 'ਚ ਬੈਟਰੀਆਂ ਚੱਲਣ। ਅਤੇ ਪਾਣੀ ਵੀ ਅਜੇ ਦਸ ਕੁ ਲੀਟਰ ਹੀ ਚੱਲਦਾ ਇੱਥੇ, ਦਸ ਲੀਟਰ ਟੈਂਕੀ ਦੇ ਵਿੱਚ ਦਸ ਲੀਟਰ ਦੀ ਦਿੱਤੀ ਆ, ਬਸ ਉਹੀ ਚੱਲਣੀ ਆ, ਉਹ ਤੋਂ ਵੱਧ ਇਹਦੇ 'ਚ ਵੇਟ ਨਹੀਂ ਚੁੱਕਦਾ ਇਹ। ਬਾਕੀ ਇਹ ਹੈ ਸਿਸਟਮ ਸਾਰਾ ਜਿੱਦਾਂ ਦੂਜਾ ਵੀਡੀਓ ਵਾਲਾ ਡਰੋਨ ਹੁੰਦਾ ਉਹੀ ਆ, ਬਸ ਉਹਨੇ ਵੱਡਾ ਕੀਤਾ ਵਾ ਅਤੇ ਉਹਨੂੰ ਹੀ ਇਹ ਵੱਡਾ ਕਰਕੇ ਚਲਾਇਆ ਇਹਨੂੰ। ਹੁਣ ਦੂਸਰਾ ਪੰਪ ਲੱਗੇ ਡਾਊਨ। ਇਹਦੇ 'ਤੇ ਇੱਕ ਵਾਰੀ ਏਰੀਆ ਸਿਲੈਕਟ ਕਰਨ ਤੋਂ ਬਾਅਦ ਤਾਂ ਰਿਮੋਟ 'ਤੇ ਵੀ ਜ਼ਿਆਦਾ ਨਹੀਂ ਆਪਾਂ ਨੂੰ ਧਿਆਨ ਦੇਣਾ ਪੈਂਦਾ, ਬਸ ਇਹਦਾ ਧਿਆਨ ਦੇਣਾ ਪੈਂਦਾ ਇੱਕ ਦੋ ਚੀਜ਼ ਦਾ ਕਿ ਜਿਹੜੇ ਖੇਤ ਵਿੱਚ ਆਪਾਂ ਇਹਨੂੰ ਸਪਰੇਅ ਕਰਾਉਣੀ ਆ ਉਹਦੇ ਉੱਪਰ ਕੋਈ ਤਾਰ ਨਾ ਹੋਵੇ, ਬਿਜਲੀ ਵਾਲੀ ਤਾਰ ਜਿਹੜੀ ਆ ਉਹ ਨਹੀਂ ਉੱਪਰ ਚਾਹੀਦੀ, ਫੇਰ ਹੀ ਸਪਰੇਅ ਹੁੰਦੀ ਆ। ਇਹ ਤਾਰਾਂ ਵਾਲੇ ਖੇਤ 'ਚ ਇਹ ਨਹੀਂ ਗੇ ਲੈ ਕੇ ਜਾਂਦੇ, ਜਾਂ ਜਿੱਦਾਂ ਲਾਗੇ ਜਿਹੜੇ ਜ਼ਿਆਦਾ ਰੁੱਖ ਬੂਟੇ ਹੁੰਦੇ ਆ ਉਹਨਾਂ ਤੋਂ ਵੀ ਥੋੜ੍ਹਾ ਜਿਹਾ ਦੂਰ ਹੀ ਰੱਖਦੇ ਆ ਡਰੋਨ ਨੂੰ। ਅਤੇ ਆਪਣਾ ਸਾਫ਼ ਸੀਗਾ ਖੇਤ, ਪੱਧਰੇ ਸੀਗੇ ਇੱਥੇ ਕਿ ਜੇ ਇਹ ਆਪਾਂ ਕਰਵਾ ਰਹੇ ਹਾਂ ਸਪਰੇਅ। ਰਿਜ਼ਲਟ ਵੀ ਦੱਸਾਂਗੇ ਰਿਜ਼ਲਟ ਕੀ ਹੈ ਇਹਦਾ। ਦੂਜੀ ਵੀ ਆਪਾਂ ਕਰਵਾਈ ਆ, ਟਰੈਕਟਰ ਨਾਲ ਵੀ ਕਰਵਾਈ ਹੈ, ਬੈਟਰੀ ਵਾਲੇ ਪੰਪ ਨਾਲ ਵੀ ਕੀਤੀ ਆ, ਅਤੇ ਪੰਜ ਕਿੱਲਿਆਂ ਵਿੱਚ ਇਹਦਾ ਐਕਸਪੈਰੀਮੈਂਟ ਕਰਨ ਲੱਗੇ ਆ। ਸਾਰਿਆਂ ਦਾ ਫਿਰ ਚੈੱਕ ਕਰਾਂਗੇ ਰਿਜ਼ਲਟ ਕਿਹਦਾ ਸਾਨੂੰ ਵਧੀਆ ਮਿਲਿਆ ਹੈ, ਅਤੇ ਵੀਡੀਓ ਪਾ ਕੇ ਦੱਸਾਂਗੇ ਵੀ। ਆਹ ਸਪਰੇਅ ਕਰਕੇ ਆ ਗਿਆ ਦੋਸਤੋ, ਹੁਣ ਇਹ ਦੇਖੋ ਲੈਂਡ ਹੋਊਗਾ। ਲੈਂਡਿੰਗ ਦੀ ਵੀਡੀਓ ਵੀ ਦੇਖ ਲਓ ਇਹਦੀ, ਪੂਰੀ ਧੂੜ ਉਡਾਉਂਦਾ ਇੱਕ ਵਾਰੀ ਦਾ ਥੱਲੋਂ।
ਆਹ ਹੋ ਗਿਆ ਲੈਂਡ। ਹੁਣ ਇਹ ਤੀਜਾ ਪੰਪ ਭਰਨਗੇ, ਬਸ ਤਿੰਨ ਹੀ ਕਿੱਲੇ ਆ ਤੇ ਤੀਜਾ ਹੀ ਆ ਲਾਸਟ ਲੱਗਣਾ, ਤੇ ਇਸ ਤੋਂ ਬਾਅਦ ਇੱਧਰ ਦੀ ਸਪਰੇਅ ਹੋ ਜਾਣੀ ਆ, ਫਿਰ ਉਹ ਦੂਸਰੀ ਸਾਈਡ ਲੈ ਕੇ ਜਾਣਗੇ, ਉੱਥੇ ਕਰਨਗੇ। ਹਾਂਜੀ, ਤੇ ਦੋਸਤੋ ਆ ਹੁਣ ਦੂਜੇ ਖੇਤ 'ਚ ਆ ਗਏ ਆ, ਹੁਣ ਇੱਥੇ ਸਪਰੇਅ ਕਰਨਗੇ। ਤੇ ਦੋਸਤੋ, ਵੀਡੀਓ ਆਪਣੀ ਕਿੱਦਾਂ ਦੀ ਲੱਗੀ, ਜਾਣਕਾਰੀ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਦਾਂ ਦੇ ਨਵੇਂ ਨਵੇਂ ਐਕਸਪੈਰੀਮੈਂਟ ਆਪਾਂ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਬਾਕੀ ਕਿਸਾਨ ਭਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।